Hindu Front! United Hindu Front! United Hindu Front! United Hindu Front! United Hindu Front! Bharat ਮਾਤਾ ਕੀ! ਭਾਰਤ ਮਾਤਾ ਕੀ! ਭਾਰਤ ਮਾਤਾ ਕੀ!
ਹਾਂਜੀ ਹੈਰੀ ਬਰੋਡ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਧਰਨਾ ਲਗਾਇਆ ਗਿਆ ਹੈ?
ਹਰ ਹਰ ਮਹਾਦੇਵ। ਪਹਿਲਾਂ ਤਾਂ ਜਿਹੜਾ ਇਹ ਧਰਨਾ ਲਗਾਇਆ ਗਿਆ ਹੈ, ਲਗਾਇਆ ਗਿਆ ਯੂਨਾਈਟਿਡ ਫਰੰਟ ਵੱਲੋਂ। ਜਿਹੜਾ ਇੱਕ ਯੂਨਾਈਟਿਡ ਹਿੰਦੂ ਫਰੰਟ ਹੈ, ਇਹ ਐਕਚੁਅਲੀ ਜਿਹੜਾ ਸਾਰਾ ਹਿੰਦੂਆਂ ਦੇ ਲਈ ਡੀਲ ਆਊਟ ਕਰਦੇ ਹੈ ਤੇ ਇੱਕ ਹਿੰਦੂਆਂ ਦੇ ਜਿੰਨੇ ਵੀ ਅਧਿਕਾਰ ਹੈ, ਉਹਨਾਂ ਨੂੰ ਅੱਗੇ ਲੈ ਕੇ ਆਉਂਦੇ ਹੈ। ਇਹ ਸਪੈਸ਼ਲੀ ਜਿਹੜਾ ਧਰਨਾ ਲੱਗਿਆ, ਜਿਵੇਂ ਕਿ ਆਪਾਂ ਨੂੰ ਪਤਾ ਹੈ, ਮਾਂ ਵੈਸ਼ਨੋ ਦੇਵੀ ਜਿਹੜਾ ਆਲ ਓਵਰ ਸਾਰਾ ਮਾਤਾ ਦਾ ਯਾਤਰਾ ਹੈ, ਉਹ ਸਾਰੀ ਸ਼ਰਾਈਨ ਬੋਰਡ ਦੇ ਅੰਡਰ ਆਉਂਦੀ ਹੈ। ਤੇ ਜਿਹੜੀ ਸ਼ਰਾਈਨ ਬੋਰਡ ਹੈ, ਉਹ ਸਾਰਾ ਦਾ ਸਾਰਾ ਜਿੰਨਾ ਉਹਦਾ ਪੈਸਾ ਸੀ, ਜਿਹੜਾ ਇੱਕ ਹਿੰਦੂ ਸਾਰੇ ਪਰਿਵਾਰ ਜਾਂ ਹਿੰਦੂ ਜਿਹੜੇ ਉੱਥੇ ਮੱਥਾ ਟੇਕਣ ਜਾਂਦੇ ਹੈ, ਜਿੰਨਾ ਵੀ ਉਹਨਾਂ ਨੇ ਡੋਨੇਟ ਕੀਤਾ ਸੀ, ਉਹਦੇ ਥਰੂ ਇੱਕ ਮੈਡੀਕਲ ਕਾਲਜ ਖੋਲ੍ਹਿਆ ਗਿਆ ਸੀ, ਜੋ ਕਿ ਇੱਕ ਸਭ ਤੋਂ ਪਹਿਲਾਂ ਹਿੰਦੂ ਜਿਹੜੇ ਬੱਚੇ ਫੈਮਲੀਜ਼ ਨੂੰ ਬਿਲੋਂਗ ਕਰਦੇ ਆ, ਉਹਨਾਂ ਨੂੰ ਉਹਦੇ ਵਿੱਚ ਐਡਮਿਸ਼ਨ ਦੇਣ ਦਾ ਸਭ ਤੋਂ ਪਹਿਲਾਂ ਮੌਕਾ ਮਿਲਣਾ ਚਾਹੀਦਾ ਹੈ, ਕਿਉਂਕਿ ਉਹ ਸਾਰਾ ਜਿੰਨਾ ਵੀ ਦਾਨ ਹੈ ਤੇ ਜਿੰਨਾ ਵੀ ਫੰਡ ਹੈ, ਸਾਰਾ ਇੱਕ ਹਿੰਦੂ ਫੈਮਲੀਜ਼ ਦੇ ਥਰੂ ਆਇਆ ਹੈ ਤੇ ਉਹਨੂੰ ਨਾ ਸਤਿਕਾਰ ਕਰਦੇ ਹੋਏ ਉਹਨਾਂ ਨੇ ਮੁਸਲਮਾਨਾਂ ਦੇ ਬੱਚਿਆਂ ਨੂੰ ਐਡਮਿਸ਼ਨ ਦਿੱਤੀ ਹੈ। ਤੇ ਸਾਡਾ ਇੱਕੋ ਇੱਕ ਮੰਗ ਹੈ ਤੇ ਇੱਕੋ ਇੱਕ ਹੱਕ ਹੈ ਤੇ ਇਹ ਆਪਾਂ ਰੱਦ ਕਰਾ ਕੇ ਰਵਾਂਗੇ ਕਿ ਹਿੰਦੂ ਦੇ ਬੱਚਿਆਂ ਨੂੰ ਪਹਿਲਾਂ ਉੱਥੇ ਐਡਮਿਸ਼ਨ ਦਿੱਤੀ ਜਾਵੇ ਤੇ ਜਿੰਨੇ ਮੁਸਲਮਾਨਾਂ ਦੇ ਬੱਚਿਆਂ ਨੂੰ ਐਡਮਿਸ਼ਨ ਦਿੱਤੀ ਹੈ, ਉਹਨਾਂ ਸਾਰਿਆਂ ਨੂੰ ਰੱਦ ਕੀਤਾ ਜਾਵੇ।
ਮਾਂ ਵੈਸ਼ਨੋ ਮਾਤਾ ਦਾ ਏਦਾਂ ਦਾ ਧਾਮ ਹੈ ਜਿੱਥੇ ਹਰ ਤਰ੍ਹਾਂ ਦਾ ਹਨਾ ਮਜ਼ਹਬ ਜਾਂਦਾ ਹੈ ਮੱਥਾ ਟੇਕਣ। ਉੱਥੇ ਸਿਰਫ 42 ਹੀ ਮੁਸਲਮਾਨਾਂ ਨੂੰ ਕਿਉਂ ਹਨਾ ਰਜਿਸਟ੍ਰੇਸ਼ਨ ਦਿੱਤੀ ਗਈ?
ਇਹ ਤਾਂ ਦੇਖੋ ਜੀ ਅਨਿਆਏ ਹੈ। ਜਦ ਹਰ ਇੱਕ ਧਰਮ, ਹਿੰਦੂ, ਸਿੱਖ, ਚਾਹੇ ਜਿਹੜਾ ਮਰਜ਼ੀ ਧਰਮ ਹੈ, ਉਹ ਸਭ ਤੋਂ ਪਹਿਲਾਂ ਆਪਣੇ ਧਰਮ ਤੇ ਆਪਣੀ ਜਾਤੀ ਨੂੰ ਉਹ ਦਿੰਦੇ ਇੰਪੋਰਟੈਂਸ। ਤੇ ਐਕਚੁਅਲੀ ਦੇ ਵਿੱਚ ਅਗਰ ਇਹ ਹਿੰਦੂ ਦਾ ਧਰਮ ਹੈ, ਹਿੰਦੂ ਦੀ ਇੱਕ ਮਾਤਾ ਹੈ, ਆਪਾਂ ਸਾਰੀ ਜਿੰਨੇ ਹਿੰਦੂ throughout of all over state, all over country ਇਹਨਾਂ ਨੂੰ ਮੰਨਦੇ ਆ, ਤੇ ਫਿਰ ਹਿੰਦੂਆਂ ਦਾ ਫੰਡ ਹੈ ਨਾ ਇੱਕ, ਤੇ ਹਿੰਦੂਆਂ ਦਾ ਸਭ ਤੋਂ ਪਹਿਲਾ ਰਾਈਟ ਬਣਦਾ, ਨਾ ਕਿ ਬਾਕੀ ਸਾਰਿਆਂ ਦਾ।
ਲਾਸਟ ਨਤੀਜਾ ਕੀ ਹੋਏਗਾ?
ਲਾਸਟ ਨਤੀਜਾ ਕੀ ਹੋਏਗਾ ਜੀ, ਜਿਹੜੀ ਐਡਮਿਸ਼ਨ ਦਿੱਤੀ ਹੈ ਜਿਹੜੇ ਮੁਸਲਮਾਨਾਂ ਦੇ ਬੱਚਿਆਂ ਨੂੰ, ਉਹਨਾਂ ਨੂੰ ਰੱਦ ਕਰਨ ਤੇ ਹਿੰਦੂਆਂ ਦੇ ਬੱਚਿਆਂ ਨੂੰ ਪਹਿਲਾਂ ਪ੍ਰਾਇਓਰਟੀ ਦੇਣ। Thank you ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਯੂਨਾਈਟਿਡ ਹਿੰਦੂ ਫਰੰਟ ਵੱਲੋਂ ਆਰਤੀ ਸਿਨੇਮਾ ਚੌਕ 'ਚ ਇੱਕ ਧਰਨਾ ਲਗਾਇਆ ਹੈ। ਇਹ ਧਰਨਾ ਸਰਕਾਰ ਦੇ ਉਸ ਫੈਸਲੇ ਦੇ ਖਿਲਾਫ ਹੈ, ਜਿਹੜਾ ਇੱਕ ਕਾਲਜ ਮਾਂ ਵੈਸ਼ਨੋ ਦੇਵੀ ਸ਼ਰਾਈਨ ਬੋਰਡ ਦੇ ਪੈਸੇ ਦੇ ਨਾਲ ਚੱਲਦਾ ਹੈ, ਲੇਕਿਨ ਉਸ ਦੇ 50 ਟੋਟਲ ਸੀਟਾਂ ਮੈਡੀਕਲ ਕਾਲਜ ਦੇ ਅੰਦਰ, ਉਸ ਚੋਂ 42 ਸੀਟਾਂ ਮੁਸਲਮਾਨਾਂ ਨੂੰ ਦਿੱਤੀਆਂ। ਅਸੀਂ ਇਹਦੇ ਖਿਲਾਫ ਅੱਜ ਇੱਕ ਮੁਹਿੰਮ ਸ਼ੁਰੂ ਕੀਤੀ ਹੈ। ਦੇਖੋ, ਹਿੰਦੁਸਤਾਨ ਦੇ ਅੰਦਰ, ਉਹ ਹਿੰਦੁਸਤਾਨ ਜਿਹੜਾ ਕਿ ਹਿੰਦੂ ਬਹੁਲ ਖੇਤਰ ਹੈ, ਉਸ ਹਿੰਦੁਸਤਾਨ ਤੇ ਹਿੰਦੂਆਂ ਦੇ ਨਾਲ ਹੀ ਧੱਕਾ ਹੋ ਰਿਹਾ। ਜਿਹੜੇ ਲੋਕਾਂ ਦੀ ਹਿੰਦੂ ਧਰਮ 'ਚ ਆਸਥਾ ਨਹੀਂ ਹੈਗੀ ਹੈ, ਤਾਂ ਉਹ ਜੇ ਉਹਨਾਂ ਦੀ ਆਸਥਾ ਹੀ ਨਹੀਂ, ਤਾਂ ਉਹਨਾਂ ਨੂੰ ਉਸ ਦੇ ਪੈਸੇ ਤੇ ਬੈਨੀਫਿਟ ਦੇਣ ਦਾ ਕੋਈ ਮਤਲਬ ਨਹੀਂ ਬਣਦਾ। ਰਾਦਰ ਹਿੰਦੁਸਤਾਨ ਦੇ ਅੰਦਰ ਇਹ ਕਾਨੂੰਨ ਹੈ ਕਿ ਹਿੰਦੂਆਂ ਤੋਂ ਇਲਾਵਾ ਬਾਕੀ ਜਿੰਨੇ ਵੀ ਧਰਮ ਹੈ, ਉਹਨਾਂ ਦੇ ਦੁਆਰਾ ਇਕੱਠਾ ਕੀਤਾ ਹੋਇਆ ਪੈਸਾ, ਉਹਨਾਂ ਦੇ ਧਰਮਸ਼ਾਲਾ ਦੁਆਰਾ ਆਇਆ ਪੈਸਾ, ਉਹਨਾਂ ਦੀਆਂ ਸੰਸਥਾਵਾਂ ਦੁਆਰਾ ਜਿੰਨੀਆਂ ਚੱਲਦੀਆਂ, ਉਹਦਾ ਫਾਇਦਾ ਜਿਹੜਾ ਹੈਗਾ ਉਸ ਧਰਮ ਦੇ ਉਸ ਦੇ ਪ੍ਰਸਾਰ ਲਈ ਹੁੰਦਾ। ਰਾਦਰ ਸਰਕਾਰਾਂ ਇੱਕ ਕਾਨੂੰਨ ਦੇ ਤਹਿਤ ਉਹ ਸੰਸਥਾਵਾਂ ਨੂੰ ਮਦਦ ਕਰਦੀਆਂ, ਪਰ ਹਿੰਦੂਆਂ ਨਾਲ ਦੋ ਤਰ੍ਹਾਂ ਦਾ ਨਾਲ 1947 ਤੋਂ ਬਾਅਦ ਦੋ ਤਰ੍ਹਾਂ ਨਾਲ ਧੱਕਾ ਹੋ ਰਿਹਾ। ਪਹਿਲਾ ਤਾਂ ਧੱਕਾ ਇਹ ਹੈ ਕਿ ਜਿਹੜਾ ਹਿੰਦੂ ਮੰਦਰਾਂ ਦੇ ਅੰਦਰ, ਹਿੰਦੂ ਸੰਸਥਾਵਾਂ ਦੇ ਅੰਦਰ ਪੈਸਾ ਆਉਂਦਾ ਹੈ, ਉਹ ਜਿਹੜਾ ਪੈਸਾ ਉਹ ਸਰਕਾਰਾਂ ਆਪਣੇ ਹਿਸਾਬ ਦੇ ਨਾਲ ਖਰਚ ਕਰਦੀਆਂ ਹੈ। ਉਸ 'ਚ ਐਡਮਿਸ਼ਨ, ਉਸ 'ਚ ਜਿਹੜਾ ਰੀਤੀਆਂ ਨੀਤੀਆਂ, ਉਹ ਸਰਕਾਰ ਉਸ 'ਚ ਦਖਲਅੰਦਾਜ਼ੀ ਕਰਦੀ ਹੈ। ਦੂਸਰਾ, ਕਿਸੇ ਤਰ੍ਹਾਂ ਦੀ ਮਦਦ ਨਹੀਂ ਕਰਦੀ। ਸੋ ਅੱਜ ਅਸੀਂ ਇਹ ਮੰਗ ਕਰਦੇ ਹਾਂ ਕਿ ਪਹਿਲਾਂ ਤਾਂ ਉਹਨਾਂ ਦੀ ਜਿਹੜੀ ਐਡਮਿਸ਼ਨ ਹੈ ਮੁਸਲਮਾਨਾਂ ਦੀ, ਉਹ ਰੱਦ ਕੀਤੀ ਜਾਵੇ। ਜਿਹੜੇ ਬੰਦਿਆਂ ਦੀ ਆਸਥਾ ਹੀ ਨਹੀਂ ਹੈਗੀ, ਉਹਨਾਂ ਦਾ ਉਹ ਸੰਸਥਾ 'ਚ ਪੜ੍ਹਨ ਦਾ ਕੋਈ ਮਤਲਬ ਨਹੀਂ ਹੈ। ਔਰ ਦੂਸਰਾ, ਸਰਕਾਰ ਐਸਾ ਕਾਨੂੰਨ ਬਣਾਏ, ਅਸੀਂ ਕੋਈ ਫਾਲਤੂ ਨਹੀਂ ਮੰਗਦੇ। ਜਿਸ ਤਰ੍ਹਾਂ ਬਾਕੀ ਧਰਮਾਂ ਨੂੰ ਆਪਣੀਆਂ ਸੰਸਥਾਵਾਂ ਆਪਣੇ ਹਿਸਾਬ ਨਾਲ ਚਲਾਉਣ ਦੇ ਅਧਿਕਾਰ ਹੈ, ਉਹ ਅਧਿਕਾਰ ਦਿੱਤੇ ਜਾਣ। ਸਰਕਾਰਾਂ ਜਿਸ ਤਰ੍ਹਾਂ ਬਾਕੀਆਂ ਨੂੰ ਫੰਡ ਦਿੰਦੀ ਹੈ, ਸਾਨੂੰ ਫੰਡ ਦੀ ਲੋੜ ਨਹੀਂ। ਸਾਡੇ 'ਚ ਦਮ ਹੈਗਾ, ਅਸੀਂ ਅਯੋਧਿਆ 'ਚ ਐਡਾ ਵੱਡਾ, ਦੁਨੀਆ ਦਾ ਸਭ ਤੋਂ ਬੜਾ ਮੰਦਿਰ ਬਣਾਇਆ, ਸੋ ਅਸੀਂ ਉਹ ਬਣਾ ਸਕਦੇ ਹਾਂ। ਸਾਨੂੰ ਸਰਕਾਰ ਦੇ ਪੈਸੇ ਦੀ ਲੋੜ ਨਹੀਂ, ਪਰ ਜਿਹੜਾ ਸਾਡਾ ਪੈਸਾ ਹੈ ਉਹ ਸਾਡੇ ਹਿਸਾਬ ਦੇ ਨਾਲ ਖਰਚ ਹੋਵੇ, ਸਾਡੇ ਧਰਮ ਦੇ ਪ੍ਰਸਾਰ ਤੇ ਪ੍ਰਚਾਰ ਲਈ ਖਰਚ ਹੋਵੇ, ਐਸੀ ਅਸੀਂ ਮੰਗ ਕਰਦੇ ਹਾਂ।
ਪਹਿਲਾਂ ਤਾਂ ਹਰੇ ਕ੍ਰਿਸ਼ਨਾ ਤੁਹਾਡੇ ਸਾਰਿਆਂ ਦਾ, ਸਾਰੇ ਜਿੰਨੇ ਇੱਥੇ ਮੈਂਬਰ ਸਾਹਿਬਾਨ ਬੈਠੇ ਆ ਸਾਡੇ, ਚਾਹੇ ਬੰਸਲ ਸਾਹਿਬ ਹੈ, ਗੋਇਲ ਸਾਹਿਬ ਦੇ ਬੇਟੇ ਮਨਦੀਪ ਜੀ ਨੇ, ਸਾਡੇ ਸ਼ਰਮਾ ਜੀ ਨੇ, ਪਵਨ ਸ਼ਰਮਾ ਜੀ ਨੇ, ਵਿਸ਼ਾਲ ਗੁਸਾਈ ਜੀ ਨੇ, ਬਾਕੀ ਗੁਸਾਈ ਜੀ ਨੇ, ਮਨੋਜ ਗੁਪਤਾ ਜੀ ਨੇ, ਜਿੰਨੇ ਵੀ ਅੱਜ ਹਿੰਦੂ ਫੈਮਲੀਜ਼ ਨੇ, ਅੱਜ ਸਾਰਿਆਂ ਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ ਇਹ ਜਾਣ ਕੇ ਕਿ ਕਿਆ ਅਸੀਂ ਹਿੰਦੂ ਇੰਨੇ ਕਮਜ਼ੋਰ ਹੋ ਗਏ ਹਾਂ ਕਿ ਸਾਡੇ ਨਾਲ ਹੀ ਐਡੀ ਵੱਡੀ ਜ਼ਿਆਦਤੀ ਹੋ ਗਈ। ਉਸ ਜ਼ਿਆਦਤੀ ਦੇ ਕਰਕੇ ਅੱਜ ਅਸੀਂ ਸਾਰੇ, ਮੈਨੂੰ ਯੂਨਾਈਟਿਡ ਹਿੰਦੂ ਫਰੰਟ ਦਾ ਕਨਵੀਨਰ ਬਣਾਇਆ ਗਿਆ ਇੱਥੇ ਦਾ, ਲੁਧਿਆਣੇ ਦਾ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸ਼੍ਰੀ ਜੈ ਭਗਵਾਨ ਗੋਇਲ ਜੀ ਦਾ, ਮਨਦੀਪ ਜੀ ਦਾ ਔਰ ਉਹ ਸਾਰੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਦਾ ਕਨਵੀਨਰ ਬਣਾਇਆ, ਕਿ ਅਸੀਂ ਸਾਰੇ ਇਕੱਠੇ ਹੋ ਕੇ ਅੱਜ ਇਸ ਗੱਲ ਪਿੱਛੇ ਚੱਲ ਰਹੇ ਹਾਂ ਕਿ ਸਾਨੂੰ ਆਪਣੇ ਲਈ ਆਪਣੇ ਦੇਸ਼ 'ਚ ਆਪਣਾ ਹੀ ਹੱਕ ਮੰਗਣਾ ਪੈ ਰਿਹਾ। ਕਿਉਂ?
ਕਿਉਂਕਿ ਇਸ ਪਿੱਛੇ, ਕਿਉਂਕਿ ਲੋਕਾਂ ਨੂੰ ਇਹ ਲੱਗਦਾ ਕਿ ਹਿੰਦੂਜ਼ ਜਿਹੜੇ ਨੇ ਨਾ, ਉਹ ਬੋਲਦੇ ਹੀ ਨਹੀਂ, ਜੋ ਮਰਜ਼ੀ ਧੱਕਾ ਕਰੀ ਚਲੋ। ਪਰ ਅਸੀਂ ਯੂਨਾਈਟਿਡ ਹਿੰਦੂ ਫਰੰਟ ਇੱਕ ਐਸਾ ਫਰੰਟ ਹੈ ਜਿਹੜਾ ਹਿੰਦੂਆਂ ਦੇ ਹੱਕਾਂ ਲਈ ਹਮੇਸ਼ਾ ਬੋਲੂਗਾ ਔਰ ਬੋਲਦਾ ਰਹੂਗਾ, ਚਾਹੇ ਕੋਈ ਕੁਝ ਵੀ ਕਰ ਲੇ। ਔਰ ਅੱਜ ਜਿਹੜਾ ਅਸੀਂ ਇਹ ਧਰਨਾ ਲਗਾਇਆ, ਇਸ ਲਈ ਲਗਾਇਆ ਕਿ ਜਿਹੜੇ 42 ਬੱਚੇ ਆ, ਉਹਨਾਂ ਨੂੰ, ਜਿਨ੍ਹਾਂ ਨੂੰ ਸ਼ਰਾਈਨ ਬੋਰਡ ਜਿਹੜਾ ਮਾਤਾ ਵੈਸ਼ਨੋ ਦੇਵੀ ਦਾ, ਸਾਡੇ ਆਦਰਨੀ ਮਹਾਮਾਈ ਹੈ ਔਰ ਸਾਡੇ ਸਾਰਿਆਂ ਦਾ ਵੈ, ਉਹਨਾਂ ਨੇ ਉਸ ਚੀਜ਼ ਨੂੰ ਖਰਾਬ ਕਰਕੇ ਸਾਨੂੰ ਖਰਾਬ ਕੀਤਾ ਜੀ। ਅਸੀਂ ਧਰਨਾ ਅਸੀਂ ਹਰੇਕ ਹਾਲ ਵਿੱਚ, ਅੱਜ ਤਾਂ ਅਸੀਂ ਇੱਥੇ ਲਗਾਇਆ ਜੀ, ਅਲੱਗ-ਅਲੱਗ ਜਗ੍ਹਾ ਤੇ ਅਸੀਂ ਹਰ ਰੋਜ਼ ਧਰਨਾ ਲਗਾਵਾਂਗੇ, ਅਲੱਗ-ਅਲੱਗ ਜਗ੍ਹਾ ਤੇ ਲੱਗੂਗਾ। ਅੱਜ ਜਿਵੇਂ ਲੁਧਿਆਣੇ ਲੱਗਿਆ, ਕੱਲ੍ਹ ਨੂੰ ਕਿਸੇ ਹੋਰ ਸ਼ਹਿਰ 'ਚ ਲੱਗੇਗਾ। ਅਸੀਂ ਰਿਪੀਟੇਸ਼ਨ ਲਗਾਵਾਂਗੇ ਔਰ ਅਸੀਂ ਆਪਣਾ ਜਿਹੜਾ ਮੰਗ ਪੱਤਰ ਹੈ, ਉਸ ਇਲਾਕੇ ਦੇ ਡੀਸੀ ਨੂੰ, ਉਸ ਇਲਾਕੇ ਦੇ ਸੀਐਮ ਨੂੰ, ਉਸ ਇਲਾਕੇ ਰਾਜਪਾਲ ਨੂੰ, ਅਸੀਂ ਸਾਰਿਆਂ ਨੂੰ ਭੇਜਾਂਗੇ।
देखिए, हम यूनाइटेड हिंदू फ्रंट, आज हमारी जो लुधियाना की इकाई है, उसने ये धरना रखा है। जो माता वैष्णो देवी श्राइन बोर्ड द्वारा बनाया गया मेडिकल कॉलेज है, उसके अंदर 50 एडमिशन होने थे, उसमें से 42 बच्चे मुसलमानों के भर्ती करे गए हैं, जो कि जिसका हमारा विरोध है। हमारा ये कहना है सीधा सीधा यूनाइटेड हिंदू फ्रंट का कि आप जो हमारे हिंदू सिख जो हमारा भाईचारा है, उसको मजबूत करें, हमारे हिंदुओं के और सिखों के बच्चों को वहाँ लें और ये जो 42 मुसलमानों के जो बच्चे ले लिए हैं, इसको हम बर्दाश्त नहीं करेंगे, क्योंकि वो जो धर्मस्थली है वैष्णो देवी, हमारा हिंदुओं का धर्मस्थली है। हमारे वहाँ पे जो एक एक पैसा जो चढ़ाया गया, वो हिंदुओं द्वारा दिया गया दान है, जिससे श्राइन बोर्ड बना है। उस पैसे से वो मेडिकल कॉलेज बना है। उस मेडिकल कॉलेज में 42 बच्चे मुसलमानों के 50 में से, इसको हम कभी बर्दाश्त नहीं करेंगे।
सर, वहाँ पे देखा है कभी माँ वैष्णो देवी जो लोग जाते हैं, हिंदू धर्म के जाते हैं, ठीक है, सिख भाईचारा चाहता है और मुस्लिम धर्म नहीं जाता वहाँ पे, लेकिन उन्होंने बच्चे एडमिशन देने ये
देखिए, ये एक षड्यंत्र है। आपने देखा अभी कि ये जो पीछे दिल्ली के अंदर लाल किले पे जो बम ब्लास्ट हुआ, उसके अंदर मुस्लिम डॉक्टरों का हाथ था। तो हम क्या ये इस देश के वासी होते हुए, हिंदू होते हुए, हम कैसे ये बर्दाश्त कर सकते हैं कि हमारे दिए गए दान के पैसे से मुसलमान का बच्चा पढ़ेगा और डॉक्टर बनेगा और आके हमारे ही देश में बम फोड़ेगा? क्या वो उस पैसे से हम आतंकवादी बनाएंगे? क्या उस पैसे से हम ये जिहादियों को पढ़ा के बम फोड़ने की ट्रेनिंग दिलवाएंगे? ये हम कतई बर्दाश्त नहीं करेंगे।
अगर नहीं ये फैसला वापस होता, आने वाले टाइम में हिंदू धर्म क्या करेगा?
देखिए, फैसला तो ये वापस करना ही पड़ेगा। हम हिंदू संगठन इतने कमज़ोर नहीं हैं कि कोई भी हमारे ऊपर ज्यादती करेगा, हम उसे बर्दाश्त करेंगे। और अभी हाल ही में आपकी जानकारी के लिए हिमाचल हाई कोर्ट ने अक्टूबर में ही एक फैसला दिया है, जिसके अंदर उसने साफ साफ कहा है कि जिस जाति, जिस धर्म का पैसे से कोई भी संस्थान बनेगा, वहाँ पे पहला हक उन्हीं संस्था, उसी धर्म का या उसी जाति का या उस समाज का होगा। तो ये जब सारा पैसा हिंदुओं का है, तो यहाँ पे तो सिर्फ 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 हिंदू और सिखों के बच्चे पढ़ने चाहिए, बाकियों का क्या मतलब है?